ਆ ਲੈ ਜਾਨਵਰ ਦੇ ਨੂੰ ਬਣਾ ਰਹੇ ਨੇ ਅੱਜ ਆਪਣੇ ਸੇਧਜਾ ਦੇ ਸਹੀਦੀ ਧਾੜੇ ਤੇ ਇਹ ਹੁਣ ਦੂਜਾ ਦਾ ਕੋਈ ਕੀਤਾ ਮਾਰਵਾ ਨੱਚ ਰਹੇ ਕਾਉਣਾ ਚਾਹ ਰਹੇ ਆ ਅੱਗੂ ਅੱਗੇ ਆ ਜਾਓ ਅਲਗ ਆਕਾਰਨ ਕਲਪ ਸਭ ਤੋਂ 50 ਲ ਜਾ ਰਹੀ ਹੋਏ ਹੈ ਸਭ ਜਜਾਂ ਦੇ ਦਿਹਾੜਾ ਚੱਲ ਰਿਹਾ ਹੈ ਬੱਚਿਆਂ ਦਾ ਸ਼ੋਗ ਚੱਲ ਰਿਹਾ ਹੈ ਇੱਥੇ ਢੋਲ ਵੱਜ ਰਹੇ ਨੇ ਕੀ ਹੋ ਰਿਹਾ ਹੈ ਬੱਚਿਆਂ ਦਾ ਸਾਰਾ ਉੱਚੀ ਕੌਮ ਸਮੁੱਚਾ ਪੰਥ ਸਾਰੀ ਦੁਨੀਆ ਮਨਾ ਰਹੀ ਹੈ ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ મોદી ਸਰਕਾਰ ਵੱਲੋਂ ਹੋ ਗਿਆ ਕਿ ਸਾਰੀ ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ ਅਫਸੋਸ ਨੇ ਦਿਹਾੜੇ ਚੱਲ ਰਹੇ ਨੇ ਬੱਚੇ ਅੱਜ ਚਮਕੌਰ ਸਾਹਿਬ ਦਾ ਦਿਹਾੜਾ ਚੜ ਰਿਹਾ ਹੈ ਉੱਥੇ ਬੱਚੇ ਸ਼ਹੀਦ ਹੋਏ ਨੇ ਉਦੋਂ ਵਾਰ ਸਾਹਿਬ ਜਦ ਸੱਤ ਤੇ 9 ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਿਠਾਈ ਨਹੀਂ ਬਣਾਉਣੀ ਢੋਲ ਨਹੀਂ ਵਜਾਉਣਾ ਖੁਸ਼ੀਆਂ ਨਹੀਂ ਮਨਾਉਣੀਆਂ ਇਹ ਤੁਸੀਂ ਕੀ ਕਰ ਰਹੇ ਹੋ ਇਹ ਇਹਦਾ ਜਵਾਬ ਕੀ ਹੋ ਰਿਹਾ ਹੈ ਅਜ ਅੱਗੇ ਆਜਾ ਇੱਕ ਮਿੰਟ ਅੱਗੇ ਆ ਗੱਲ ਕਰਨਾ ਆਕਾ ਜੀ ਮੇਰੀ ਗੱਲ ਸਾਰੇ ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ ਸਾਰੇ ਕਿੱਥੇ ਹੋ ਰਹੇ ਨੇ ਇੱਕ ਮਿੰਟ ਸੁਣੋ ਜੀ ਇੱਕ ਮਿੰਟ ਦੇਖੋ ਤੁਸੀਂ ਸਿਧਾ ਤੁਹਾਡੀ ਗੱਲ ਠੀਕ ਹੈ ਜੀ ਤੁਸੀਂ ਆਪਣੇ ਦੇਖੋ ਅਸੀਂ ਆਪਣੇ ਸਾਹਣੇ ਦੇਖੋ ਆਪਣਾ ਸਾਹਣੇ ਇੱਕ ਗੱਲ ਸੁਣੋ ਦੇਖੋ ਅਸੀਂ ਗੱਲ ਮੇਰੀ ਗੱਲ ਸੁਣੋ ਸਾਹਿਬੀ ਸਭ ਕਾ ਮੈਂ ਇੱਥੇ ਹੁਣ ਆਪ ਤੁਸੀਂ ਵੜਰੋਖਾਂ ਜਿਓ ਹਾਂਜੀ ਨਾ ਨਾ ਵੜਰਖਾਂ ਨਹੀਂ ਆ ਕੇ ਤੁਸੀਂ ਸਣਾ ਨਹੀਂ ਮੈਂ ਬਾਹਰ ਨਾ ਪੈਂਡਾ ਵੜਰਖਾਂ ਨਹੀਂ ਇੱਥੇ ਸਾਡੇ ਲੋਕ ਸਮਾਣੇ ਸਮਾਣੇ ਤੋਂ ਮੁਸਲਮਾਨ ਵੀ ਰਹਿੰਦੇ ਨੇ ਹਾਂਜੀ ਜਿੱਦੂ ਵੀ ਰਹਿੰਦੇ ਨੇ ਹੋਰ ਕੋਈ ਚੌਥਾ ਇੱਥੇ ਹੈ ਨਹੀਂ ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ ਢੋਲ ਵਜ ਰਹੇ ਨੇ ਇੱਥੇ ਹੁਣ ਇੱਥੇ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ ਇੱਥੇ ਕੱਲ ਨੂੰ ਕੋਈ ਲੜਾਈ ਝਗੜੇ ਦਾ ਜ਼ਿੰਮੇਵਾਰ ਕੋਈ ਹੋ ਇਹਦਾ ਨੰਬਰ ਕਿਹਦਾ ਕਿਹਦਾ ਘਰ ਹੈ ਇਹਦਾ ਨਾਮ ਲਿਖਦੇ ਨਾ ਦਰਜ ਕਰਦੇ ਸਾਡੇ ਨਾਲ ਨੇ ਪਿੰਡ ਦੀ ਨਹੀਂ ਇਹ ਸਰ ਪਿੰਡ ਦੀ ਸਾਰੀ ਪਿੰਡ ਦੀ ਮਾਵਾ ਮੈਂ ਮਾਵਾ ਸਾਡੇ ਪਿੰਡ ਦੀ ਲੋਕ ਖੇਤੀ ਦੇ ਪਾਸੋਂ ਆ ਕੇ ਨੂੰ ਬੁਜਾ ਰਹੇ ਸਾਡੇ ਪਿੰਡ ਦੇ ਵਿੱਚ ਆ ਰਹੇ ਲੋਕ ਭੰਜੇ ਸੌ ਰਹੇ ਨੇ ਜਿਹਨਾਂ ਦਾ ਜਵਾਕ ਇਹਨਾਂ ਨੂੰ ਕੀ ਪਤਾ ਕਿ ਮਰਦੀ ਗੋਰਾ ਕਰ ਲੋ ਤੁਸੀਂ ਇਹਨਾਂ ਵਿਚਾਰੀਆਂ ਮਾਇਆਂ ਜਿਹੜੀਆਂ ਸਾਡੇ ਪਿੰਡ ਦੀਆਂ ਮਾਇਆਂ ਨੇ ਤੁਸੀਂ ਉਹਨਾਂ ਨੂੰ ਕੀ ਪਤਾ ਗੋਰਾ ਕਰੀ ਜਾਂਦੇ ਠੂਠਾ ਕਰ ਰਹੇ ਹੋ ਤੁਸੀਂ ਦੇਖੋ ਅੱਜ ਕ੍ਰਿਸਟਸਮਸ ਹੈ ਕਿਸਮੇ ਜਰਾ ਵਰਲਡ ਲੈਵਲ ਤੇ ਜਦ ਇੰਡੀਆ ਦੀ ਸਰਕਾਰ ਬਾਲ ਦਿਵਸ ਮਨਾ ਰਹੀ ਹੈ ਤੁਸੀਂ ਵੀ ਸਾਡੇ ਰਾਜ ਦੀ ਵਧੀਆ ਹੋ ਗਿਆ ਇਹ ਸੰਦੇਸ਼ ਗਿਆ ਸਮਝੀ ਥੋੜੀ ਹਾਂ ਇੱਕ ਮਿੰਟ ਰੁਕੋ ਕਰਾਂ ਤੈਨੂੰ ਗੱਲ ਕਰਨੀ ਹੈ ਸੰਗਠਨ ਬਣਾਇਆ ਜਾ ਰਿਹਾ ਹੈ ਸੰਗਠਨ ਚੱਲ ਰਿਹਾ ਹੈ ਜਦੋਂ ਮੇਰੇ ਮੇਰੀ ਬੇਹਤਰੀ ਨਾਲ ਗੱਲ ਚੱਲ ਰਹੀ ਹੈ ਕੋਈ ਅਪਾਰਟਮੈਂਟ ਬਈ ਚੁੱਪ ਹੋ ਜਾਏਗਾ ਚਲੋ ਥੋੜੀ ਨਾਲ ਹੀ ਥੋੜੀ ਸੰਯੋਗ ਨਾਲ ਜਿਹਨਾਂ ਪੁੱਲ ਕਿ ਜਿਹਨਾਂ ਬੀਖਾੜੇ ਨੂੰ ਰੋਕ ਲਓ ਬਾਹਰ ਨਗਰ ਕਿਰਦਾਰ ਖੜ ਕੇ ਜੀ ਖੜਾ ਦੇ ਦੋ ਦਾਰ ਖੜੇ ਨਗਰ ਕਿਰਦਾਰ ਸਾਹਿਬ ਆਇਆ ਮਖਾ ਵੀ ਨਗਰ ਕਿਰਦਾਰ ਪਿੰਡ ਸਰਾਸੀ ਥੰਮ ਲਾ ਮੀ ਪਹਿਲੇ ਅਸੀਂ ਉਧਰ ਉਹ ਦਵਾਰ ਪੈ ਤੁਸੀਂ ਆਜਾ ਦੇਖ ਮੇਰੇ ਬੱਚੇ ਦੋਨੇ ਜਾਂਦੇ ਨੇ ਸਾਰੇ ਸਾਮਾ ਮੈਂ ਬੁਲਾਏ ਨੇ ਜਿਹੜੀ ਸਿਜਾ ਮੇਰਾ ਗਾਲਾ ਕੱਢਣਾ ਕੁਝ ਸਿਜਾ ਨਹੀਂ ਨਹੀਂ ਆਪਾਂ ਬੰਦ ਹੀ ਕਰਾਂਗੇ ਇਹਦਾ ਬੇਨਤੀ ਕਰਦੇ ਹਾਂ ਅਫਸੋਸ ਹੈ ਕਈ ਵਾਰ ਜੇਸਟਾ ਵੀ ਅਫਸੋਸ ਹੈ ਬੱਚਿਆਂ ਦਾ ਅਫਸੋਸ ਹੈ ਸਾਡੇ ਸਾਡੇ 35 ਸਾਲ ਦਾ ਬੱਚਾ ਮਰ ਗਿਆ ਆਪਣਾ 6 ਵਜੇ ਮੜੀ ਗਈ ਮੜੀ ਗਈ 6 ਵਜੇ ਕਿੰਨਾ ਹੁੰਦਾ ਪੂਰੀ ਕੌਮ ਜਾਂ ਅਫਸੋਸ ਮਨਾਉਂਦੇ ਦੇਖੋ ਪਹਿਲੇ ਅਸੀਂ ਨਗਰ ਕਿੰਛੇ ਸੀ ਆ ਦੇਖੋ ਪਾਪਾ ਨੇ ਨਾ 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 ਨ ਇਹ ਚਲੋ ਇਹਨੂੰ ਬੰਦ ਕਰੀਏ ਕਿ ਨਹੀਂ ਬੰਦ ਕਰੀਏ ਇਹਨੂੰ ਵੀ ਬੰਦ ਕਰ ਲਓ ਹੁਣ ਇਹਦੇ ਰਿਜ਼ਲਟ ਹੋਰ ਨਿਕਲੂਗਾ ਇਹ ਤੁਸੀਂ ਆਪਣੇ ਕਰਦੇ ਨਹੀਂ ਦਿੱਤੇ ਜੀ ਰਾਸਤਾ ਦਿਓ ਇੱਥੋਂ ਚਲੇ ਜਾ ਨਿਕਲ ਹੋ ਰਿਹਾ ਸਮਾਂ ਖਰਾਬ ਹੋ ਰਿਹਾ ਇਹ ਤਾਂ ਕੋਈ ਦਿਨ ਟਾਈਮ ਲੰਮ ਨਹੀਂ ਇਸ ਤੋਂ ਦੋ ਮਿੰਟ ਹੋ ਗਏ ਤੂੰ ਯਾਰ ਸਮਾਨੇ ਦੇ ਰਿਕ ਕਰਨਾ ਆਪਦੇ ਉਧਰ ਨਾਲ ਯਾਰ ਤੂੰ ਸਮਾਨੇ ਕਿੰਨੇ ਟੱਕੇ ਨਾਲ ਬੜ ਕੇ ਫਿਰ ਆ ਗਿਆ ਮੀਟਰ ਉੱਪਰ ਆ ਗਿਆ ਹਾਂ ਹਾਂ ਮੈਨੂੰ ਮੈਨੂੰ ਕੱਢ ਦੋ ਕਰੀਗਾ ਆ ਬਾਕੀ ਪਿੰਡ ਦੇ ਕਿਉਂ ਕੱਢੋ ਮੈਂ ਜਵਾਬ ਇਹਨਾਂ ਬਦਲਾ ਲੈ ਰਹੇ ਨੇ ਮੁਸਲਮਾਨ ਵੀ ਲੈ ਰਹੇ ਨੇ ਉਹਨਾਂ ਨੂੰ ਕਿਹੜਾ ਕੱਢਤਾ ਸੀਨੇ ਕੋਈ ਕਰ ਨਹੀਂ ਆਪਾਂ ਸਭ ਕੱਢ ਦਿੰਦੇ ਹਾਂ ਸਾਸਨ ਇਮਰਾ ਦੇ ਤੁਸੀਂ ਟੋਪ 'ਤੇ ਕੱਢ ਦਿੰਦੇ ਸਾਰੇ ਭਾਈ ਜੀ ਜਾ ਰਹੇ ਆ ਬਿਲਕੁਲ ਜੀ ਆਪ ਦਾ ਥੋੜੇ ਦੇਰ ਚੱਲ ਜਿਓ ਜਥੇਵੰਦੀਆਂ ਆ ਰਹੀਆਂ ਹਨ ਕੰਮ ਕਰ ਲੋ ਹੋਰ ਵਾ ਕੀ ਸਭ ਜਵਾਬ ਨਹੀਂ ਆਪਾਂ ਲਓ ਜੀ ਆ ਜਿਹੜੇ ਜੀਸੂ ਸਈ ਆਲਿਆਂ ਨੇ ਪਿੰਡ ਬਟਰੁੱਖਾਂ ਦੇ ਵਿੱਚ ਆਏ ਦੋ ਦੂ ਬਾਦ ਅਸੀਂ ਤੋਰ ਤੇ ਉਹਨੇ ਅਸੀਂ ਪਿੰਡ ਦੇ ਵਿੱਚੋਂ ਕੱਢੇ ਨੇ ਬਾਈ ਸਮਾਣੇ ਤੋਂ ਆ ਕੇ ਬੰਦੇ ਪਟਰੂਖਾ ਦੇ ਵਿੱਚ ਢੋਲ ਵਜਾ ਰਹੇ ਨੇ ਤੇ ਥੱਲੇ ਤੁਹਾਨੂੰ ਦਿਖਾਉਣਾ ਹੈ ਡੀ ਜੇ ਲਾ ਰਹੇ ਤੇ ਨੱਚ ਰੀਆਂ ਨੇ ਆਪਣੀਆਂ ਬੀਬੀਆਂ ਭੈਣਾਂ ਸਾਰੇ ਰਲ ਕੇ ਜਿੰਨਾਂ ਨੂੰ ਸ਼ੌਕ ਦੀ ਲਹਿਰ ਦੀ ਨਹੀਂ ਪਤਾ ਉਹਨਾਂ ਆ ਫਿਰ ਰਹੇ ਨੇ ਜੀ ਸੜਕਾਂ ਤੇ ਅਸੀਂ ਇਹਨਾਂ ਨੂੰ ਪਾ ਕੇ ਆਵਾਂਗੇ ਪੂਰਾ ਪਿੰਡ ਦੀ ਹੱਦ ਡਮਾ ਕੇ ਆਵਾਂਗੇ ਕਿ ਕਹਾਂ ਜਾ ਕੇ ਵੀ ਨਾ ਇਹ ਗਹਾਂ ਕੋ ਉਹ ਕਰਨਾ ਕਿਤੇ ਕੋਈ ਹਰਕਤ ਕਰਨ ਨੂੰ ਲੱਗ ਜਾਣਾ ਲੋਕਾਂ ਨੂੰ ਹਲੇ ਤੱਕ ਆਪਣੀ ਨਜ਼ਰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਦਿਨ ਚੱਲ ਰਹੇ ਨੇ ਕੀ ਸੋਗ ਚੱਲ ਰਿਹਾ ਹੈਗਾ ਲੋਕ ਧੋਮ ਲਾ ਕੇ ਖੁਸ਼ੀਆਂ ਮਣਾਉਂਦੇ ਫਿਰਦੇ ਨੇ ਇਹ ਜਿਹੇ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਪੜਾ ਦੇ ਰਹੇ ਨੇ ਜਿਹੜੇ ਪਿੰਡ ਦੇ ਮਾਹੌਲ ਖਰਾਬ ਕਰਦੇ ਫਿਰਨੇ ਫਿਰ ਲੋਕ ਆਖਦੇ ਨੇ ਸਰਕਾਰ ਆਖਦੇ ਨੇ ਮਾਹੌਲ ਖਰਾਬ ਹੋ ਰਹੇ ਨੇ ਮਾਹੌਲ ਖਰਾਬ ਇਹ ਬੰਦੇ ਕਰਦੇ ਨੇ ਇਹ ਜਿਹੇ ਬੰਦਿਆਂ ਦੇ ਨੱਥ ਪਾਉਣੀ ਜ਼ਰੂਰੀ ਆ ਗਈ ਆ ਆ ਦੇਖੋ ਇਹ ਨੀਲੇ ਵੋਟ ਵਾਲਾ ਜਿਹੜਾ ਮੈਨ ਹੈਡ ਹੈਗਾ ਸਮਾਣੀ ਤੋਂ ਆਇਆ ਹੈਗਾ ਉਹਨੂੰ ਪਹਿਲਾਂ ਵੀ ਦਿਖਾਇਆ ਸੀ ਇਹ ਬੰਦਾ